ਕਿ ਜਦੋਂ ਸਾਡੇ ਸਮਾਜ ਸਾਡੇ ਹਿੰਦੂ ਲੀਡਰਾਂ ਦੀ ਗੱਲ ਆਉਂਦੀ ਹੈ ਤੇ ਉਹਨਾਂ ਦੇ ਪਰਚੇ ਕਰ ਦਿੱਤੇ ਜਾਂਦੇ ਨੇ ਸਾਡੀਆਂ ਫੇਸਬੁੱਕ ਆ ਇੰਸਟਾਗ੍ਰam ਇੰਟੈਂਸ਼ਨਲੀ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਸੋਚ ਸਮਝ ਕੇ ਪ੍ਰਸ਼ਾਸਨ ਵੱਲੋਂ ਚੈੱਕ ਕੀਤੀਆਂ ਜਾਂਦੀਆਂ ਨੇ ਤੇ ਜਦੋਂ ਸਟੇਜਾਂ ਉੱਤੇ ਚੜ ਕੇ ਪਰਵਾਨੇ ਵਰਗੇ ਲੋਕ ਕੁਝ ਪੈਸਿਆਂ ਖਾਤਰ ਜਿਹੜੀ ਫੰਡਿੰਗ ਖਾਤਰ ਜਿਹੜੀ ਖਾਲਿਸਤਾਨ ਦੇ ਨਾਮ ਨੂੰ ਭਰਉਂਦੀ ਆ ਉਹ ਪੈਸੇ ਨਹੀਂ ਪੰਜਾਬ ਦਾ ਮਹੌਤਵਾ ਕਰਨਾ ਚਾਹੁੰਦੇ ਨੇ ਜਦਕੀ ਮੁੱਦੇ ਨੂੰ ਸਹੀ ਤਰ੍ਹਾਂ ਦੇਖਿਆ ਨਹੀਂ ਜਾਂਦਾ ਗੱਲ ਹੋਰ ਹੁੰਦੀ ਆ ਉਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੋਰ ਕਿਉਂਕਿ ਜੇ ਲੋਗ 3-4 ਮਹੀਨੇ ਕੋਈ ਯਤਨ ਨਾ ਵਿਵਾਦਿਕ ਬਿਆਨ ਨਹੀਂ ਦਿੰਦੇ ਤੇ ਸ਼ਾਇਦ ਨਾ ਕਰ ਜਿਹੜਾ 1984 ਦੇ ਵਿੱਚ ਜੋ ਵੀ ਹੋਇਆ ਸਾਂਤ ਤੋਂ ਤੇ ਰਿਪੀਟ ਕੀਤਾ ਜਦਕਿ ਉਹ ਚੀਜ਼ਾਂ ਸਾਨੂੰ ਭੁੱਲਣੀਆਂ ਚਾਹੀਦੀਆਂ ਇਸਨੇ ਥੋੜੇ ਜੇ ਫੇਮ ਦੇ ਲਈ ਕੁਝ ਪੈਸਿਆਂ ਖਾਤਰ ਅਸੀਂ ਆਪਣੇ ਸਮਾਜ ਦੀ ਮੇਸ਼ਾ ਗੱਲ ਕੀਤੀ ਆ ਸਮਾਜ ਲਈ ਖੜੇ ਆ ਅਸੀਂ ਰਾਸ਼ਟਰੀ ਭਗਵਾਨ ਸੇਨਾ ਸੰਗਠਨ ਉਹ ਸੰਗਠਨ ਆ ਜਿਹਨੇ ਆਮ ਲੋਕਾਂ ਦੀ ਆਵਾਜ਼ ਵਿੱਚ ਚੁੱਕੀ ਰਾਸ਼ਟਰੀ ਭਗਵਾਨ ਸੇਨਾ ਸੰਗਠਨ ਵੱਲੋਂ ਲੁਧਿਆਣਾ ਸ਼ਹਿਰ ਦੇ ਵਿੱਚ ਸਾਡੇ ਵੱਡੇ ਭਰਾ ਮਨੋਜ ਕੁਮਾਰ ਟਿੰਕੂ ਜੀ ਜਿਹੜੇ ਪੰਜਾਬ ਦੇ ਸੀਨੀਅਰ ਉਪ ਪ੍ਰਧਾਨ ਨੇ ਉਹਨਾਂ ਦੀ ਗਵਾਈ ਦੇ ਵਿੱਚ ਇੱਕ ਅਸੀਂ ਕਾਨਫਰੰਸ ਰੱਖੀ ਸੀ ਲੁਧਿਆਣਾ ਦੇ ਵਿੱਚ ਅਸੀਂ ਆਪਣਾ ਇੱਕ ਸੰਦੇਸ਼ ਇੱਕ ਵਿਸ਼ਾ ਜਿਹੜਾ ਕੁਝ 4-5 ਦਿਨ ਪਹਿਲਾਂ ਜਿਹੜਾ ਉਛਲਿਆ ਸੀ ਮੀਡੀਆ ਉੱਤੇ ਉਹਦੇ ਬਾਰੇ ਜਾਣਕਾਰੀ ਦੇਣ ਲਈ ਇੱਥੇ ਪਹੁੰਚੇ ਮੇਰੇ ਨਾਲ ਵਕਵਕ ਸ਼ਹਿਰਾ ਤੋਂ ਜਿਹੜੇ ਸਾਡੇ ਨੁਮਾਇੰਦੇ ਨੇ ਉਹ ਅੱਜ ਲੁਧਿਆਣਾ ਪਹੁੰਚੇ ਨੇ ਅਸੀਂ ਅੱਜ ਗੱਲ ਰੱਖੀ ਸੀ ਆਪਣੀ ਕਿ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਕਾਨੂੰਨ ਸਰਕਾਰ ਕਿਉਂ ਚਲਾ ਰਹੀ ਹੈ ਜਦ ਕਿ ਜਦੋਂ ਸਾਡੇ ਸਮਾਜ ਸਾਡੇ ਹਿੰਦੂ ਲੀਡਰਾਂ ਦੀ ਗੱਲ ਆਉਂਦੀ ਹੈ ਤੇ ਉਹਨਾਂ ਦੇ ਪਰਚੇ ਕਰ ਦਿੱਤੇ ਜਾਂਦੇ ਨੇ ਸਾਡੀਆਂ ਫੇਸਬੁੱਕ ਇੰਸਟਾਗ੍ਰam ਇੰਟੈਂਸ਼ਨਲੀ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਸੋਚ ਸਮਝ ਕੇ ਪ੍ਰਸ਼ਾਸਨ ਵੱਲੋਂ ਚੈੱਕ ਕੀਤੀਆਂ ਜਾਂਦੀਆਂ ਨੇ ਸਾਡੀਆਂ ਬਿਆਨਬਾਜ਼ੀਆਂ ਸਾਡੇ ਕਮੈਂਟਸ ਸਾਡੀਆਂ ਪਾਈਆਂ ਪੋਸਟਾਂ ਪਰ ਜਿੱਥੇ ਗੱਲ ਦੂਜੀ ਤਰ੍ਹਾਂ ਦੀ ਹੁੰਦੀ ਆ ਉਥੇ ਬਿਲਕੁਲ ਮੂੰਹ ਬੰਦ ਹੋ ਜਾਂਦੇ ਨੇ ਸਾਡੀ ਨਾਰਾਜ਼ਗੀ ਆ ਮੁੱਖ ਮੰਤਰੀ ਸਾਹਿਬ ਕੋ ਡੀਜੀਪੀ ਸਾਹਿਬ ਤੋਂ ਵੀ ਜਦੋਂ ਸਟੇਜਾਂ ਉੱਤੇ ਚੜ ਕੇ ਪਰਵਾਨੇ ਵਰਗੇ ਲੋਕ ਕੁਝ ਪੈਸੇਆਂ ਖਾਤਰ ਜਿਹੜੀ ਫਲਡਿੰਗ ਖਾਤਰ ਜਿਹੜੀ ਖਾਲਿਸਤਾਨ ਬਾਰੇ ਇਹਨਾਂ ਨੂੰ ਭਰਉਂਦੀ ਆ ਉਹ ਪੈਸੇ ਲਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਜਦਕਿ ਮੁੱਦੇ ਨੂੰ ਸਹੀ ਤਰ੍ਹਾਂ ਦੇਖਿਆ ਨਹੀਂ ਜਾਂਦਾ ਗੱਲ ਹੋਰ ਹੁੰਦੀ ਆ ਉਹਨੂੰ ਬਣਾਉਂਦੀ ਕੋਸ਼ਿਸ਼ ਕੀਤੀ ਜਾਂਦੀ ਹੋਰ ਕਿਉਂਕਿ ਜੇ ਲੋਗ 10-4 ਮਹੀਨੇ ਚ ਕੋਈ ਐਦਾਂ ਦਾ ਵਿਵਾਦਿਕ ਬਿਆਨ ਨਹੀਂ ਦਿੰਦੇ ਤੇ ਸ਼ਾਇਦ ਇਹਨਾਂ ਦੇ ਘਰ ਨਹੀਂ ਚੱਲਦੇ ਪਰਵਾਮੀ ਵੱਲੋਂ ਸਾਡੇ ਤ੍ਰਿੰਦਰ ਸ਼ਾਸਤਰੀ ਜੀ ਜਿਹੜੇ ਸਾਡੇ ਬਿਲਕੁਲ ਮਾਨਜੋਗਲੇ ਸਭ ਦੇ ਸਲਾਤਨ ਦੀ ਪ੍ਰਚਾਰ ਕਰ ਰਹੇ ਨੇ ਉਹਨਾਂ ਨੂੰ ਸ਼ਰੇਆ ਸਟੇਜ ਉੱਤੇ ਧਮਕੀਆਂ ਦਿੱਤੀਆਂ ਗਈਆਂ ਫਿਰ ਸਾਡੇ ਜਿਹੜਾ 1984 ਦੇ ਵਿੱਚ ਜੋ ਵੀ ਹੋਇਆ ਸਾਂਤ ਤੌਰ ਤੇ ਇਹਨੇ ਰਿਪੀਟ ਕੀਤਾ ਜਦਕਿ ਉਹ ਚੀਜ਼ਾਂ ਸਾਨੂੰ ਭੁੱਲਣੀਆਂ ਚਾਹੀਦੀਆਂ ਇਸਨੇ ਥੋੜੇ ਜੇ ਫੇਮ ਦੇ ਲਈ ਕੁਝ ਪੈਸੇਆਂ ਖਾਤਰ ਪਰਵਾਨੇ ਦੇ ਸਟੇਜ ਉੱਤੇ ਚੜ ਕੇ ਫੌਜ ਨੂੰ ਬੰਗਾਰਿਆ ਫੌਜ ਦੇ ਸਿਪਾਹੀਆਂ ਬਾਰੇ ਖਲਾਲ ਬੋਲਿਆ ਫਿਰ ਇਹ ਇਸਨੇ ਇੰਦਰਾ ਗਾਂਧੀ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਪ੍ਰਾਈਮ ਮਿਨਿਸਟਰ ਸਨ ਉਹਨਾਂ ਬਾਰੇ ਬੋਲਿਆ ਬਲ ਸਿੰਘ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਸਾਫਾ ਜਿਹੜੇ ਸ਼ਹੀਦ ਨੇ ਉਹਨਾਂ ਬਾਰੇ ਬੋਲਿਆ ਜਦ ਕਿ ਫਿਰ ਉਸ ਤੋਂ ਬਾਅਦ ਦਰਿੰਦਰ ਸ਼ਾਸਤਰੀ ਜੀ ਨੂੰ ਧਮਕੀ ਦਿੱਤੀ ਜੋ ਹਿੰਦੂ ਸਮਾਜ ਕਦੇ برداشت ਨਹੀਂ ਕਰੇਗਾ ਫਿਰ ਅਸੀਂ ਗੱਲ ਕਰੀਏ ਆਪਣੇ ਪ੍ਰਸ਼ਾਸਨ ਦੀ ਨਾਰਾਜ਼ਗੀ ਇਸ ਗੱਲ ਦੀ ਆ ਵੀ ਡੀਜੀਪੀ ਸਾਹਿਬ ਵੱਲੋਂ ਜਿਹੜੀ ਲਿਟੀਗੇਸ਼ਨ ਬ੍ਰਾਂਚਾ ਹੋਰ ਕਿਹੜੀਆਂ ਬ੍ਰਾਂਚਾਂ ਬਣਾਈਆਂ ਗਈਆਂ ਨੇ ਸਾਨੂੰ ਸੱਤ-ਸੱਤ ਕੇ ਸਾਡੀਆਂ ਇਨਕੁਆਰੀਆਂ ਕੀਤੀਆਂ ਜਾਂਦੀਆਂ ਪਿਛਲੇ ਦਿਨੋਂ ਲੁਧਿਆਣੇ ਦੇ ਵਿੱਚ ਚਾਰ ਹਿੰਦੂਨੀਤਵਾ ਦੇ ਪਰਚੇ ਦਰਜ ਕੀਤੇ ਗਏ ਕਿਸਕੀ ਚੀਜ਼ ਦੇ ਕੀਤੇ ਗਏ ਹੇਟ ਸਪੀਚ ਤੇ ਇਹ ਚੀਜ਼ ਹੇਟ ਸਪੀਚ ਦੇ ਅੰਦਰ ਨਹੀਂ ਆਉਂਦੀ ਜਦਵਾਰੀ ਉਹਨਾਂ ਦੀ ਹੁੰਦੀ ਹੈ ਤੇ ਮੁੱਖ ਮੰਤਰੀ ਸਾਹਿਬ ਵੀ ਮੀਟਦੇ ਨੇ ਤੇ ਡੀਜੀਪੀ ਸਾਹਿਬ ਵੀ ਮੀਟਦੇ ਨੇ ਮੈਂ ਪੁੱਛਣਾ ਚਾਹੁੰਦਾ ਹੈ ਵੀ ਪੰਜਾਬ ਚ ਦੋ ਕਾਨੂੰਨ ਚੱਲਦੇ ਨੇ ਹਿੰਦੂਆਂ ਲਈ ਵੱਖਰਾ ਤੇ ਦੂਜੀ ਤੇ ਰਲੀ ਵੱਖਰਾ ਅਸੀਂ ਕਹਿੰਦੇ ਆ ਪੰਜਾਬ ਚ ਸ਼ਾਂਤੀ ਹੋਣੀ ਚਾਹੀਦੀ ਆ ਜਿਹੜਾ ਬੰਦਾ ਫੇਰ ਸਪੀਚ ਕਰਦਾ ਓਤੇ ਪਰਚਾ ਦਰਜ ਕਰੋ ਪਰ ਬਿਲਕੁਲ ਬਰਾਬਰ ਤੋਲੋ ਪੰਜਾਬ ਦੇ ਵਿੱਚ ਹਿੰਦੂ ਸਿੱਖ ਦੀ ਰਾਜਨੀਤੀ ਕਦੋਂ ਤੱਕ ਚੱਲੇਗੀ ਹਿੰਦੂ ਸਿੱਖ ਦੀ ਰਾਜਨੀਤੀ ਦੀ ਗੱਲ ਤੁਸੀਂ ਕੀਤੀ ਪਰ ਅਸੀਂ ਕੋਈ ਰਾਜਨੀਤਿਕ ਧਿਰ ਨਹੀਂ ਆ ਅਸੀਂ ਇੱਕ ਸੰਗਠਨ ਆ ਨਾ ਸਾਨੂੰ ਵੋਟਾਂ ਚਾਹੀਦੀ ਆ ਅਸੀਂ ਆਪਣੇ ਸਮਾਜ ਦੀ ਮੇਸ਼ਾ ਕਰ ਕੀਤੀ ਆ ਸਮਾਜ ਲਈ ਖੜੇ ਹੋਏ ਆ ਅਸੀਂ ਰਾਸ਼ਟਰੀ ਭਗਵਾਨ ਸੇਨਾ ਸੰਗਠਨ ਉਹ ਸੰਗਠਨ ਆ ਜਿਨੇ ਆਮ ਲੋਕਾਂ ਦੀ ਆਵਾਜ਼ ਵਿੱਚ ਚੁੱਕੀ ਮੈਂ ਤੁਹਾਨੂੰ ਯਾਦ ਕਰਾ ਦੇਣਾ ਚਾਹੁੰਦਾ 108 ਐਂਬੂਲੈਂਸ ਦਾ ਤਰਨਾ ਰਾਸ਼ਟਰੀ ਭਗਵਾਨ ਸੇਨਾ ਸੰਗਠਨ ਨੇ ਇੱਕ ਟੱਪਾ ਲਾਡੋਵਰ ਟੂਲਪੁਰ ਜਿੱਤੇ ਲਾਸ਼ ਢੇਆ ਉਹ ਕੀ ਸੀ ਉਹਦੇ ਵਿੱਚ ਨਾ ਕੋਈ ਸਿੱਖ ਵੇਖਿਆ ਗਿਆ ਨਾ ਕੋਈ ਇਸਾਈ ਵੇਖਿਆ ਗਿਆ ਉਹਦੇ ਵਿੱਚ ਸਿਰਫ ਇੱਕ ਆਮ ਇਨਸਾਨ ਦੀ ਆਵਾਜ਼ ਮੋਕ ਮੰਤਰੀ ਤੱਕ ਪਹੁੰਚਾ ਕੇ ਉਹ ਚੀਜ਼ ਨੂੰ ਜਿੱਤਿਆ ਗਿਆ ਤੁਹਾਡੇ ਸੰਗਠਨ ਦੇ ਵਿੱਚ ਇੱਕ ਸਿੱਖ ਵੀ ਬੈਠੇ ਨੇ ਤੇ ਇਹ ਵੀ ਤੁਹਾਡੇ ਸੰਗਠਨ ਦੇ ਨਾਲ ਜੁੜੇ ਹੋਏ ਨੇ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਕੋਈ ਸਿੱਖ ਤੁਹਾਡੇ ਨਾਲ ਮੌਜੂਦ ਨਹੀਂ ਸੀ ਕਿੱਥੇ ਮਜੂਦ ਨਹੀਂ ਸੀ ਤੁਸੀਂ ਹਲੇ ਕਹਿ ਕਿ ਜਿਹੜਾ ਤਰਨਾ ਤੁਸੀਂ ਦਿੱਤਾ ਸੀਗਾ ਟੋਲ ਪਲਾਜ਼ੇ ਤੇ ਉੱਥੇ ਤੁਸੀਂ ਕੋਈ ਹਿੰਦੂ ਕੋਈ ਵੀ ਤੁਸੀਂ ਸਿੱਖ ਧਰਮ ਦਾ ਬੰਦਾ ਨਹੀਂ ਦੇਖਿਆ ਕੋਈ ਬੰਦ ਤੁਸੀਂ ਗਲਤ ਲੈ ਗਏ ਤੁਸੀਂ ਗਲਤ ਲੈ ਗਏ ਤੁਹਾਨੂੰ ਗਲਤ ਸੁਣਿਆ ਮੈਂ ਤਾਂ ਕਿ ਉਹ ਮਿਹورٹی ਦਾ ਨਹੀਂ ਹੈ ਸਾਡੀ ਲੜਾਈ ਇੱਕ ਸਮਾਜਪਤੀ ਸੀ ਉਹ ਗਰੀਬਰ ਦੇ ਲੋਕ ਸਨ 8000 ਰੁਪਏ ਦੀ ਤਨਖਾਹ ਸੀ ਜਦ ਕਿ ਕਰੋਨਾ ਕਾਲ 'ਚ ਉਹਨਾਂ ਲੋਕਾਂ ਨੇ ਬਹੁਤ ਵੱਡਾ ਕੰਮ ਕੀਤਾ ਸੀ ਸਪੈਸ ਦੇਣੀ ਹੀ ਕਿਉਂ ਹੈ ਇਹ ਉਹ ਗਲਤ ਸਵਾਲ ਸਾਡਾ ਹੈ ਜੇ ਹੈ ਸਪੈਸ ਦੇਣੀ ਹੀ ਕਿਉਂ ਆ ਪੰਜਾਬ ਦਾ ਮਾਹੌਲ ਖਰਾਬ ਕਰਨਾ ਹੈ ਕਿਉਂ ਪਰ ਜੇਕਰ ਕੋਈ ਦਿੰਦਾ ਹੈ ਉਸ ਲਕੀਰ ਨੂੰ ਟੱਪਦਾ ਹੈ ਤੇ ਉਸ ਤੇ ਐਕਸ਼ਨ ਜ਼ਰੂਰ ਹੋਣਾ ਚਾਹੀਦਾ ਹੈ ਚਾਹੇ ਉਹ ਸਾਡੇ ਹੋਣ ਜਾਂ ਪਰਲੇ ਧਿਰ ਦੇ ਹੋਣ ਕੰਦੀ ਨੇ ਤਾਲੀ ਇੱਕ ਹੱਥ ਤੋਂ ਨਹੀਂ ਵੱਜਦੀ ਜੇਕਰ ਕੋਈ ਦੂਜੇ ਟੀਰ ਵਾਲਾ ਬੰਦਾ ਕੁਝ ਨਹੀਂ ਬੋਲਦਾ ਤਾਂ ਫਿਰ ਤੁਸੀਂ ਵੀ ਨਹੀਂ ਬੋਲੋਗੇ ਹੈਨਾ ਪਰ ਅਕਸਰ ਦੇਖਿਆ ਜਾਂਦਾ ਹੈ ਕਿ ਹਿੰਦੂ ਸੰਗਠਨ ਵਾਲੋ ਜ਼ਿਆਦਾਤਰ ਸਟਾਰਟਿੰਗ ਕਿੰਨੀ ਜਾਂਦੀ ਹੈ ਬਿਲਕੁਲ ਦੇਖੋ ਮੈਂ ਤੁਸੀਂ ਹਿੰਦੂ ਸੰਗਠਨ ਦੇ ਫਰੇਮ ਤੇ ਲਾਰੇ ਹੋ ਪਰ ਅੱਜ ਦਾ ਮੁੱਦਾ ਇਹ ਸੀ ਪੇਕ ਸਟੇਜ ਉੱਤੇ ਚੜ ਕੇ ਪਰਵਾਨੇ ਵਰਗੇ ਬੰਦੇ ਨੇ ਬਿਲਕੁਲ ਫੌਜੀ ਜਿਹੜੇ ਸਾਡੇ ਫੌਜ ਦੇ ਜਵਾਨ ਸੀ ਉਨ੍ਹਾਂ ਬਾਰੇ ਬੋਲਿਆ ਸ਼ਾਇਦ ਤੁਸੀਂ ਉਹ ਵੀਡੀਓ ਨਹੀਂ ਦੇਖੀ ਉਸ ਵੀਡੀਓ ਦੇ ਵਿੱਚ ਇਹਨਾਂ ਜ਼ਹਿਰ ਬੋਲਿਆ ਗਿਆ ਫਿਰ ਦਰਿੰਦਰ ਸ਼ਾਸਤਰੀ ਜੀ ਨੂੰ ਧਮਕੀ ਦਿੱਤੀ ਗਈ ਕਿ ਇਸ ਤੇ ਹੇਟ ਸਪੀਚ ਦੇ ਅੰਦਰ ਨਹੀਂ ਹੁੰਦਾ ਬਿਲਕੁਲ ਹੁੰਦਾ ਅਸੀਂ ਆਪਣੇ ਵਕੀਲਾਂ ਤੱਕ ਸਲਾਹ ਕੀਤੀ ਪਰ ਪ੍ਰਸ਼ਾਸਨ ਇੱਥੇ ਅੱਖਾਂ ਖੋਲਣਾ ਨਹੀਂ ਚਾਹੁੰਦਾ ਸਰਕਾਰਾਂ ਇੱਥੇ ਅੱਖਾਂ ਨਹੀਂ ਖੋਲਣੀਆਂ ਚਾਹੁੰਦੀਆਂ ਜਦ ਵੀ ਦੱਬਿਆ ਜਾਂਦਾ ਸਾਡੇ ਸਮਾਜ ਨੂੰ ਦੱਬਿਆ ਜਾਂਦਾ ਤੁਹਾਡੀ ਹੁਣ ਮੰਗ ਕੀ ਹੈ ਹੁਣ ਕੀ ਮੰਗ ਕਰਦੇ ਹੋ ਸਭ ਤੋਂ ਸੱਚਾ ਅੱਛਾ ਸਾਡੀ ਇਹ ਮੰਗਿਆ ਜੇਕਰ ਪਰਵਾਨੇ ਉਤੇ ਪਰਚਾ ਨਾ ਦਰਜ ਕੀਤਾ ਗਿਆ ਤੇ ਰਾਸ਼ਟਰੀ ਭਗਵਾਨ ਸਿੰਘਾ ਸੰਗਠਨ ਹਰ ਤਰ੍ਹਾਂ ਦਾ ਸੰਗਰਸ਼ ਪੂਰੇ ਪੰਜਾਬ ਵਿੱਚ ਕਰੇਗੀ ਮਾਨਯੋਗ ਸਾਡੇ ਡੀਜੀਪੀ ਸਾਹਿਬ ਅਸੀਂ ਇੱਕ ਆਪਣਾ ਪੂਰਾ ਇੱਕ ਪੈਨਲ ਬਣਾ ਕੇ ਉਹਨਾਂ ਨੂੰ ਮਿਲਣ ਜਾ ਰਹੇ ਹਾਂ ਛਤੀ ਨਾਲ ਉਹਨਾਂ ਨੂੰ ਰਿਕਵੈਸਟ ਕਰਾਂਗੇ ਵੀ ਮੁੱਖ ਮੰਤਰੀ ਸਾਹਿਬ ਇਸੀ ਨੂੰ ਐਸਸੀ ਨੂੰ ਐਚਐਸਪੀ ਦੇ ਅੰਦਰ ਤੁਸੀਂ ਵੈਰੀਫਾਈ ਕਰੋ ਅਸੀਂ ਨਹੀਂ ਕਹਿੰਦੇ ਕਿਸੇ ਤੇ ਨਜ਼ਾਇਜ਼ ਕਰ ਦਿਓ ਪਰ ਇਹ ਚੀਜ਼ ਨੂੰ ਵੈਰੀਫਾਈ ਕਰਨਾ ਚਾਹੀਦਾ ਹੈ ਇਹ ਚੀਜ਼ ਐਚਐਸਪੀ ਦੇ ਅੰਦਰ ਆਉਂਦੀ ਹੈ ਆਪਾਂ ਇੱਕ ਚੀਜ਼ ਇਕੱਠੇ ਹੋ ਜਾਨੇ ਇੱਕ ਧਰਮ ਦੇ ਮੁੱਦੇ ਤੇ ਬਿਲਕੁਲ ਕੱਲ ਨੂੰ ਲੁਧਿਆਣਾ ਸ਼ਹਿਰ ਇੱਕ ਤਰ੍ਹਾਂ ਦਾ ਬੰਦ ਵਰਗਾ ਮਾਹੌਲ ਸੀਗਾ ਕਾਲੇ ਪਾਣੀ ਕਰਕੇ ਉਦੋਂ ਸ਼ਿਵ ਸੈਨਾ ਜਾਂ ਤੁਹਾਡਾ ਕੋਈ ਵੀ ਆਗੂ ਉੱਥੇ ਨਹੀਂ ਮੌਜੂਦ ਸੀਗਾ ਕਿਸੇ ਨੇ ਪਾਣੀ ਦੀ ਗੱਲ ਨਹੀਂ ਕੀਤੀ ਇਹ ਵੀ ਗੱਲ ਕੀਤੀ ਕਿ ਡਾਈਨ ਵਾਂਗ ਹੀ ਉੱਥੇ ਗੰਦ ਪਾਰੀ ਆ ਆ ਨਾਲੇ ਫਿਊਚਰ ਚ ਪੰਜ ਤੋਂ 10 ਸਾਲ ਚ ਲੁਧਿਆਣਾ ਸ਼ਹਿਰ ਨੂੰ ਵੀ ਕਾਲਾ ਪਾਣੀ ਪੀਣ ਨੂੰ ਮਿਲੇਗਾ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਕੱਲ ਉਹਨਾਂ ਨੇ ਕੰਮ ਕੀਤਾ ਤੁਸੀਂ ਲੁਧਿਆਣਾ ਦੇ ਮੁੱਦੇ ਤੇ ਗੱਲ ਕੀਤੀ ਹੈ ਨਾਲੇ ਤੇ ਅਸੀਂ 100% ਇਸ ਮੁੱਦੇ ਦੇ ਐਗਰੀ ਆ ਗਏ ਆ ਇਹਦੇ ਤੇ ਆਵਾਜ਼ ਚੱਕਣੀ ਚਾਹੀਦੀ ਹੈ ਤੇ ਸੋ ਅਸੀਂ ਉਹਨਾਂ ਦੇ ਨਾਲ ਆਪਣਾ ਸੰਗਠਨ ਪੂਰਾ ਖੜਾ ਕਰਾਂਗੇ ਉਹਨਾਂ ਦੇ ਨਾਲ ਜਿੱਥੇ ਉਹਨਾਂ ਨੂੰ ਲੋੜ ਪੈਗੀ ਸਾਡੀ ਲੋੜ ਕੀ ਅਸੀਂ ਉਹਨਾਂ ਦੇ ਕੰਮੋਡੇ ਨਾਲ ਮੋੜਾ ਲਾ ਕੇ ਚੱਲਾਂਗੇ ਉਹ ਸਾਡੇ ਵਾਸਤੇ ਬਹੁਤ ਜ਼ਰੂਰੀ ਮੁੱਦਾ ਹੈ ਜਿਹੜਾ ਉਹਨਾਂ ਨੇ ਚੱਕਿਆ ਉਹ ਬਹੁਤ ਜ਼ਰੂਰੀ ਮੁੱਦਾ ਹੈ ਉਹਦੇ ਨਾਲ ਜੋ ਇਸ ਟਾਈਮ ਮਾਹੌਲ ਇਸ ਟਾਈਮ ਲੁਧਿਆਣੇ ਦਾ ਹੈਗਾ ਮਤਲਬ ਜਿੰਨਾ ਗੰਦਾ ਪਾਣੀ ਹੈਗਾ ਇਸ ਟਾਈਮ ਉਹ ਲੋਕਾਂ ਨੂੰ ਪੀਣ ਨੂੰ ਮਿਲ ਰਿਹਾ ਇਹ ਡਾਈੰਗ ਦਾ ਪਾਣੀ ਸਾਡੇ ਟਰਾਂਸਪੋਰਟੋਂ ਕਰਾਂਦਾ ਡਾਈੰਗ ਦਾ ਪਾਣੀ ਪਿੱਛੇ ਟਰਾਂਸਪੋਰਟ ਡਾਈੰਗ ਹੈਗੀ ਹੈ ਉਥੋਂ ਪਾਣੀ ਸਾਰਾ ਟਰਾਂਸਪੋਰਟ ਕਰ ਆਉਂਦਾ ਸਾਨੂੰ ਪਤਾ ਉਹ ਪਾਣੀ ਦਾ ਕੀ ਹਾਲਾਤ ਨੇ ਨਿਰਜ ਜ਼ਹਿਰ ਹੈ ਉਹ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਸੰਗਠਨ ਉਹਨਾਂ ਨਾਲ ਰਲ ਕੇ ਇਹਦੀ ਲੜਾਈ ਲੜੇ ਕਿ ਜਿਹਦੇ ਕਰਕੇ ਡੈਂਗਾ ਇਥੋਂ ਕੱਢ ਕੇ ਸਿਟੀ ਤੋਂ ਬਾਹਰ ਕੱਡੀਆਂ ਜਾ। ਕਾਈ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਵੀ ਇੱਕ ਬਿਆਨ ਆਇਆ ਸੀਗਾ ਜਿਹਦੇ ਵਿੱਚ ਉਹਨੇ ਕਿਹਾ 1 ਲੱਖ ਪ੍ਰਵਾਸੀ ਪੰਜਾਬੀਆਂ ਦਾ ਮੁਕਾਬਲਾ ਕਰਨ ਲਈ ਸਾਹਮਣੇ ਆੜੇਗਾ। ਉਸ ਟਾਈਮ ਵੀ ਤੁਸੀਂ ਅਖੇ ਆਏ ਆਹ ਜਵਾਬ ਦੇਣ ਵਾਸਤੇ ਆ ਗਏ ਤਾਂ ਕਿ 1 ਲੱਖ ਪ੍ਰਵਾਸੀ ਬੰਦਾ ਪੰਜਾਬੀਆਂ ਦਾ ਮੁਕਾਬਲਾ ਕਰੇਗਾ। ਦੇਖੋ ਮੈਂ ਦੱਸਦਾ ਜੀ ਉਸ ਟਾਈਮ ਸਾਨੂੰ ਇਹ ਸੂਚਨਾ ਨਹੀਂ ਸੀ ਜਦੋਂ ਉਹਨਾਂ ਨੇ ਆਣਾ ਹੀ ਸਾਡੇ ਕੋਲ ਸੂਚਨਾ ਨਹੀਂ ਸੀ ਅਗਰ ਸਾਨੂੰ ਸੂਚਨਾ ਹੁੰਦੀ ਦੇਖੋ ਅਸੀਂ ਪੰਜਾਬ ਦੇ ਹਿੱਤ ਦੀ ਲੜਾਈ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਆਪਣੇ ਧਰਮ ਵਾਸਤੇ ਮਤਲਬ ਧਰਮ ਸਾਡੇ ਵਾਸਤੇ ਸਾਰੇ ਪੂਛਣੇ ਹੈਗੇ ਨੇ ਅਸੀਂ ਉਹਨਾਂ ਹੀ ਲੜਾਈ ਲੜਨ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਪ੍ਰਵਾਸੀਆਂ ਦਾ ਜਿੱਥੇ ਮੁੱਦਾ ਆ ਜਾਂਦਾ ਹੈ ਉਹਦੇ ਵਿੱਚ ਅਸੀਂ ਕੋਈ ਵੀ ਐਦਾਂ ਦਾ ਬਿਆਨਬਾਜ਼ੀ ਨਹੀਂ ਕਰ ਸਕਦੇ ਕਿਉਂਕਿ ਪ੍ਰਵਾਸੀ ਆਈਓਏ ਇੱਥੇ ਹੁਣ ਬਾਹਰ ਤੂੰ ਆ ਕੇ ਕੰਮ ਕਰਨ ਜੀ ਸਤਕੇ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਪਰ ਸਰਕਾਰਾਂ ਦੀਆਂ ਜਿਹੜੀਆਂ ਨਲਾਕੀਆਂ ਨੇ ਸਰਕਾਰਾਂ ਦੀਆਂ ਨਲਾਕੀਆਂ ਜਿਹੜਾ ਉਹ ਬਸਿੰਦਾ ਬਣਾ ਰਹੀਆਂ ਨੇ ਇਹਦੇ ਵਿੱਚ ਸਰਕਾਰਾਂ ਨੂੰ ਇੱਕ ਚੀਜ਼ ਤੇ ਡੀਪਲੀ ਸੋਚਣਾ ਚਾਹੀਦਾ ਪਰ ਜਿਹੜਾ ਸਾਡਾ ਭਾਈਚਾਰਾ ਆਏਗਾ ਜਿਹੜੇ ਡਾਈਂਗ ਵਾਲੇ ਨੇ ਜਾਂ ਕੋਈ ਵੀ ਨੇ ਅਗਰ ਪ੍ਰਵਾਸੀਆਂ ਨੂੰ ਮੁੱਦਾ ਲਿਆ ਕੇ ਅੱਗੇ ਖੜਾ ਕਰਨ ਤੇ ਇਹਦੇ ਵਿੱਚ ਪ੍ਰਸ਼ਾਸਨ ਨੂੰ ਨਾਲ ਰਲ ਕੇ ਸਾਡੇ ਨਾਲ ਖੜ ਗਏ ਦੇਖੋ ਕੋਈ ਇਹਦੇ ਕੋਈ ਬਾਹਰ ਦੀ ਲੜਾਈ ਤਾਂ ਹੈ ਨਹੀਂ ਕਿ ਲੜਾਈ ਹੈਗੀ ਇਹ ਜਨ ਹਿੱਤ ਦੀ ਮਤਲਬ ਸਮਾਜ ਦੀ ਜਿਹੜਾ ਇਸ ਟਾਈਮ ਜ਼ਹਿਰ ਪੀਰੇ ਨੇ ਲੋਕੀ ਏ ਗੰਦਾ ਪਾਣੀ ਪੀ ਰਹੇ ਨੇ ਉਹ ਜ਼ਹਿਰੀਲੇ ਪਾਣੀ ਤੋਂ ਬਚਾਅ ਹੋਵੇ ਠੀਕ ਹੈ ਨਾ ਲੋਕਾਂ ਦੀ ਜ਼ਿੰਦਗੀ ਬਚਾਈ ਜਾ ਸਕੇ ਉਹਦੇ ਵਿੱਚ ਕੋਈ ਲੜਾਈ ਝਗੜੇ ਵਾਲਾ ਕੰਮ ਨਹੀਂ ਹੈਗਾ ਇਹ ਤਾਂ ਪ੍ਰਸ਼ਾਸਨ ਨੂੰ ਬਰਾਬਰ ਖੜ ਕੇ ਨਾਲੇ ਜਿਹੜਾ ਸਾਡਾ ਐਮਸੀ ਹੈਗਾ ਇਹਨੂੰ ਨਾਲ ਸਾਡੇ ਖੜ ਕੇ ਇਹ ਚੀਜ਼ਾਂ ਦਾ ਪੂਰਾ ਇਹਦੇ ਤੇ ਧਿਆਨ ਦੇਣਾ ਚਾਹੀਦਾ ਤੇ ਅਸੀਂ ਖੁਦ ਕਹਿੰਦੇ ਹਾਂ ਕਿ ਇਹ ਟਾਈਆਂ ਸ਼ਹਿਰ ਤੋਂ ਬਾਹਰ ਨਿਕਲ ਲੀਆਂ ਚਾਹੀਦੀਆਂ ਸਰ ਜਿਹੜੇ ਭਾਰਤ ਸਾਹਿਬ ਨੇ ਵਿੱਚ ਸੁਖਵੀਰ ਬਾਦਲ ਦੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਉਹ ਉਹ ਕਿਸ ਤਰ੍ਹਾਂ ਦੇ ਦੇਖੋ ਜੀ ਉਹਨਾਂ ਦੇ ਕੀ ਸਿਸਟਮ ਨੇ ਉਹਨਾਂ ਦੇ ਬਾਰੇ ਚ ਆਪਾਂ ਇਹ ਨਹੀਂ ਗੱਲ ਨਹੀਂ ਕਰ ਸਕਦੇ ਕਿ ਉਹ ਸੁਖਵੀਰ ਬਾਦਲ ਜੀ ਤੇ ਅਗਰ ਉੱਥੇ ਫਾਇਰਿੰਗ ਹੋਈ ਹੈ ਤੇ ਉਹ ਬੜੀ ਨਿੰਦਣੀਆਂ ਹੈਗੀ ਹੈ ਅਸੀਂ ਤਾਂ ਇਸ ਚੀਜ਼ ਨੂੰ ਗਲਤ ਹੀ ਕਵਾਂਗੇ ਇੱਕ ਦਰਬਾਰ ਸਾਹਿਬ ਦੇ ਵਿੱਚ ਅਗਰ ਇਦਾਂ ਦਾ ਕੋਈ ਕੰਮ ਹੋ ਰਿਹਾ ਹੈ ਤਾਂ ਬੜਾ ਨਿੰਦਨਯੋਗ ਹੈਗਾ ਇਹ ਨਹੀਂ ਹੋਣਾ ਚਾਹੀਦਾ ਸਰ ਅੱਜ ਅਸੀਂ ਦੇਖ ਰਿਹਾ ਬੰਗਲਾਦੇਸ਼ ਦੇ ਵਿੱਚ ਜੋ ਮੁੰਗੋਆ ਦੀ ਸਥਿਤੀ ਕਾਫੀ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ ਜਦੋਂ ਅਸੀਂ ਸਟਾਰਟਿੰਗ ਦੇ ਵਿੱਚ ਜਦੋਂ ਬੰਗਲਾਦੇਸ਼ ਦੇ ਵਿੱਚ ਤੱਕਤਾ ਪਲਟ ਹੋਇਆ ਤਾਂ ਹਿੰਦੂਆਂ ਤੇ ਕਾਫੀ ਅਤਿਆਚਾਰ ਹੋਏ ਤੇ ਹਲੇ ਤੱਕ ਵੀ ਰੁਪਿਆ ਨਹੀਂ ਹੈ ਤੇ ਕਿਤੇ ਕਿਤੇ ਪੰਜਾਬ ਦੇ ਵਿੱਚ ਸਟਾਰਟਿੰਗ ਦੇ ਵਿੱਚ ਤਾਂ ਕਾਫੀ ਪ੍ਰਦਰਸ਼ਨ ਹੋਏ ਹਿੰਦੂਆਂ ਦੀ ਰੱਖਿਦ ਲਈ ਆਵਾਜ਼ ਚੁੱਕੀਆ ਗਿਆ ਲੇਕਿਨ ਇਹ ਵਸੇਂ ਤੋਂ ਸੱਗਣ ਜਿੱਤੇ ਹੁਣ ਕਿਉਂ ਨਹੀਂ ਆਵਾਜ਼ ਚੁੱਕੀਆ ਜਾ ਰਿਹਾ ਮੇਰੇ ਮੇਰੇ ਛੋਟੇ ਵੀਰ ਸਾਡੇ ਨਾਲੇ ਰਾਸ਼ਟਰੀ ਪਰਮੁਖ ਪੰਕਜ ਜੀ ਨੇ ਇੱਕ ਗੱਲ ਦੱਸੀ ਸੀ ਕਿ ਹੁਣੇ ਕਿ ਅਸੀਂ ਹਿੰਦੂਤਵ ਦੀ ਲੜਾਈ ਲੜ ਰਹੇ ਹਾਂ ਅਸੀਂ ਆਪਣੇ ਹਿੰਦੂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਹਿੰਦੂਤਵ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਡੀ ਕੋਸ਼ਿਸ਼ ਇਹ ਹੈ ਕਿ ਸਭ ਤੋਂ ਵੱਡਾ ਜਿਹੜਾ ਮਾਈਨਸ ਪੁਆਇੰਟ ਹੈ ਨਾ ਕਿ ਸਾਡੇ ਅੰਦਰ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੋ ਸਕਦੇ ਸਾਰੇ ਤੇ ਉਹ ਅਸੀਂ ਹਰ ਵਾਰੀ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਸਾਡਾ ਭਾਈਚਾਰਾ ਹਿੰਦੂ ਸੰਗਠਨ ਹੈਗਾ ਜਾਂ ਹਿੰਦੂ ਪਾਰਟੀਆਂ ਜਿਹੜੀਆਂ ਵੀ ਬੜੀਆਂ ਹੋਈਆਂ ਜਾਂ ਸਿਵਸ਼ਨਾ ਜਾਂ ਕੋਈ ਵੀ ਹੈ ਅਗਰ ਇਹਨਾਂ ਦੇ ਵਿਚਾਰ ਕੀਤਾ ਜਾਵੇ ਅਗਰ ਆਪਣੀ ਰਾਜਨੀਤੀ ਨਾ ਚਮਕਾਣ ਦੇ ਚਮਕਾਣ ਤੇ ਇੱਥੇ ਵਿਚਾਰ ਕਰਨ ਕਿ ਆਪਣੇ ਹਿੰਦੂਆਂ ਨੂੰ ਕਿਵੇਂ ਸੁਰੱਖਿਤ ਕਰ ਸਕਦੇ ਆ ਅਸੀਂ ਕਦੀ ਭੇਦਭਾਵ ਕਰਕੇ ਨਹੀਂ ਚੱਲੇ ਭੇਦਭਾਵ ਦਾ ਮਤਲਬ ਅਸੀਂ ਜਾਤ ਪਾਤ ਨੂੰ ਕਦੀ ਨਹੀਂ ਵੜਿਆ ਪਰ ਫਿਰ ਵੀ ਅਸੀਂ ਆਪਣੇ ਧਰਮ ਦੀ ਰੱਖਿਆ ਇਸ ਕਰਕੇ ਕਰਨਾ ਚਾਹੁੰਦੇ ਆ ਸਾਡੇ ਵਾਸਤੇ ਪਹਿਲੀ ਵੀ ਇਹ ਗੱਲ ਗਈ ਸਾਰੇ ਧਰਮ ਸਾਡੇ ਵਾਸਤੇ ਪੂਜਣੇ ਹੈਗੇ ਪਰ ਅਗਰ ਕੋਈ ਹੈਡ ਸਪੀਚ ਦਿੰਦਾ ਜਿੱਦਾਂ ਹੁਣ ਪਿੱਛੇ ਪਰਵਾਨੇ ਸਪੀਚ ਦਿੱਤੀ ਹੈ ਤੇ ਉਹ ਸਰਾ ਸਰ ਨੰਦਰੀ ਹੈਗੀ ਸੀ ਉਹਦੇ ਤੇ ਹੁਣ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਸਾਡੇ ਪਿੱਛੇ ਚਾਰ ਜਿਹੜੇ ਹਿੰਦੂ ਲੀਡਰ ਨੇ ਲੁਧਿਆਣੇ ਦੇ ਵਿੱਚ ਉਹਨਾਂ ਤੇ ਮੁਕਦਮੇ ਦਰਜ ਕਰ ਦਿੱਤੇ ਸੀਗੇ ਹੇਡ ਸਪੀਚ ਦੇ ਜਿਹੜੇ ਕੀ ਅੱਜ ਤੱਕ ਖੈਰ ਇੱਕ ਦੋ ਬਣੇ ਬੰਦਿਆ ਦੇ علاوہ ਕਿਸੇ ਦੇ ਕੋਲੋਂ ਆਪਾਂ ਹੇਡ ਸਪੀਚ ਸੁਣੀ ਵੀ ਨਹੀਂ ਹੈਗੀ ਪਰ ਜਿਹੜਾ ਬੰਦਾ ਸਰੇ ਆ ਰੰਝੇ ਬੱਤਮੀ ਜੀ ਕਰ ਰਿਹਾ ਸਟੇਜ ਤੇ ਸਰੇ ਆ ਬੋਲ ਰਿਹਾ ਉਹਦੇ ਤੇ ਹੁਣ ਤੱਕ ਪ੍ਰਸ਼ਾਸਨ ਕਿੱਥੇ ਸਰਕਾਰਾਂ ਕਿੱਥੇ ਨੇ ਸੋ ਸਰਕਾਰਾਂ ਨੂੰ ਇਹਨਾਂ ਮੁੱਦਿਆਂ ਤੇ ਖੁਦ ਧਿਆਨ ਦੇਣਾ ਚਾਹੀਦਾ ਹੈ ਭਾਈਚਾਰੇ ਨੂੰ ਨਾ ਟੁੱਟਣ ਦਿਓ ਜਿਹੜਾ ਨੋ ਮਾਸ ਦਾ ਰਿਸ਼ਤਾ ਸਾਡਾ ਕਾਇਮ ਰਹਿਣ ਦਿਓ ਇਹੋ ਜਿਹੜੇ ਸ਼ਰਾਰਤੀ ਤੱਤ ਨੇ ਇਹਨਾਂ ਦੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਕੀ ਲੱਗਦਾ ਜਿਹੜੇ ਪਰਦੇ ਹੋਏ ਨੇ ਕਿਸੇ ਕੀ ਲੱਗਦਾ ਜਿਹੜੇ ਚਾਰ ਹਿੰਦੂ ਨੇਤਾ ਤਾਂ ਜਿਹੜੇ ਸੱਜੇ ਦਲ ਦੇ ਹੋਏ ਨੇ ਕਿਸੇ ਤੇ ਸ਼ਹਿਦ ਉੱਤੇ ਹੋਏ ਨੇ ਨਹੀਂ ਦੇਖੋ ਇਹ ਚੀਜ਼ ਨੂੰ ਆਪਾਂ ਕੁਝ ਨਹੀਂ ਕਹਿ ਸਕਦੇ ਪਰ ਅਸੀਂ ਇਹ ਹੈਡ ਸਪੀਚ ਕੀ ਗੱਲ ਹੋਰ ਜਿਹੜੇ ਹੈਗੇ ਨੇ ਸਮਾਜਵਾਦੀ ਧਰਮ ਵਾਲੇ ਬੰਦੇ ਉਹ ਹੇਡ ਸਪੀਚ ਨਹੀਂ ਦਿੰਦੇ ਕਿਸੇ ਵੀ ਤੁਸੀਂ ਬੈਕ ਚਲੇ ਜਾਓ ਦੇਖ ਲਓ ਹਰ ਜਗ੍ਹਾ ਇਹ ਹੇਡ ਸਪੀਚਾਂ ਦਿੱਤੀਆਂ ਜਾਂਦੀਆਂ ਪਰ ਹਿੰਦੂ ਸੰਗਠਨ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ ਕਿਸ ਵਾਸਤੇ ਮਤਲਬ ਹਿੰਦੂ ਦਬਾਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਹਿੰਦੂ ਸਿਰ ਨਾ ਚੱਕੇ ਜਿੱਥੇ ਉਹ ਸਿਰ ਚੱਕਦਾ ਉੱਥੇ ਉਹਦੇ ਕੋਈ ਨਾ ਕੋਈ ਐਦਾਂ ਦਾ ਮੁਕਲਮਾ ਠੋਕ ਦਿੰਦੇ ਆ ਕਿ ਉਹ ਚੁੱਪ ਕਰਕੇ ਬੈਠ ਜਾਏ ਬਾਕੀ ਵੀ ਡਰ ਜਾਣ ਤੇ ਉਹ ਬੈਠ ਜਾ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਅੱਗੇ ਤੋਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ ਅਗਰ ਸਰਕਾਰਾਂ ਨੂੰ ਪ੍ਰਸ਼ਾਸਨ ਨੂੰ ਬਰਾਬਰ ਨਜ਼ਰ ਨਾਲ ਦੇਖਣਾ ਚਾਹੀਦਾ ਅਗਰ ਪ੍ਰਸ਼ਾਸਨ ਦੋ ਨਜ਼ਰਾਂ ਨਾਲ ਦੇਖੂਗਾ ਤੇ ਹਿੰਦੂ ਸੰਗਠਨ ਰਾਸ਼ਟਰੀ ਭਗਵਤ ਸੈਨਾ ਇਹ ਕਿਸੇ ਕੀਮਤ ਦੇ ਚੀਜ਼ ਨੂੰ ਬਰਦਾਸ਼ਤ ਨਹੀਂ ਕਰੇਗੀ ਡੱਟ ਕੇ ਮੁਕਾਬਲਾ ਕਰੇਗੀ ਚਾਹ ਜਿਹੜਾ ਮਰਜੀ ਸਾਹਮਣੇ ਹੋ ਪਹਿਲਾਂ ਤੇ ਅਸੀਂ ਆਪਣਾ ਇਮਿਊਨਿਟੀ ਸਿਸਟਮ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਾਡੇ ਜਿਹੜੇ ਹਿੰਦੂ ਹੈ ਭਟੇਪੇ ਹੈ ਪਹਿਲਾਂ ਵੀ ਏਹੀ ਰਿਹਾ ਹੈ ਕਿ ਲੋਕਾਂ ਨੇ ਜਾਤ ਪਾਤ ਵਿੱਚ ਹਿੰਦੂਆਂ ਨੂੰ ਸਨਾਤਨਿਆਂ ਨੂੰ ਅ ਬਟਵਾਰਾ ਕੀਤਾ ਸੀਗਾ ਪਹਿਲਾਂ ਸਾਨੂੰ ਆਪਣਾ ਇਮਿਊਨਿਟੀ ਸਿਸਟਮ ਠੀਕ ਕਰਨ ਦੀ ਬੜੀ ਜ਼ਰੂਰਤ ਹੈ ਪਹਿਲਾਂ ਅਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋਵਾਂਗੇ ਤਾਂ ਹੀ ਕਿਸੇ ਬਾਰੇ ਸੋਚਾਂਗੇ ਪਹਿਲਾਂ ਅਸੀਂ ਆਪਣਾ ਘਰ ਠੀਕ ਕਰੀਏ ਫਿਰ ਅਸੀਂ ਕਿਸੇ ਦੇ ਘਰ ਵੱਲ ਦੇਖਾਂਗੇ ਇਸ ਕਰਕੇ ਸਭ ਤੋਂ ਪਹਿਲਾਂ ਸਾਨੂੰ ਆਪਣਾ ਘਰ ਠੀਕ ਕਰਨ ਦੀ ਅੱਜ ਦੇ ਟਾਈਮ ਵਿੱਚ ਜ਼ਰੂਰਤ ਹੈ